ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਚੇ ਤੋਂ ਨਾਣੇ ਤੱਕ ਗੁਰਮੁਖੀ ਪੈਂਤੀ ਸਰਵਣ ਕਰਾਂਗੇ। ਅਸੀਸ ਬਖਸ਼ਣੀ ਜੀ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਜੱਜਾ ਜੀਵਨ ਪਿਆਰ ਵਾਲਾ ਘੜੀਏ, ਝੱਝਾ ਝੂਠ ਤੇ ਫਰੇਬ ਨਾ ਕਦੇ ਵੀ ਕਰੀਏ। ਨੰਨਾ ਸੁੰਨੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਨੰਨਾ ਸੁੰਨੀ ਝੋਲੀ ਚੰਗੇ ਗੁਣਾਂ ਨਾਲ ਭਰੀਏ। ਟੈਂਕਾ ਟਹਿਲੀ ਉੱਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਟੈਂਕਾ ਟਹਿਲੀ ਉੱਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਢੱਡਾ ਢਹਿੰਦੀਆਂ ਕਲਾਂ 'ਚ ਨਹੀਂ ਕਦੇ ਵੀ ਜਾਈਦਾ। ਨਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ, ਨਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।